ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ। ਤੇ ਅੱਜ ਮੈਂ ਲੈ ਕੇ ਆਈ ਹਾਂ ਬਲੈਕ ਕੋਟੀ ਦਾ ਡਿਜ਼ਾਈਨ। ਤੇ ਇੱਥੇ ਬਲੈਕ ਤੇ ਨਹੀਂ ਬਣਾ ਕੇ ਦਿਖਾਵਾਂਗੀ ਕਿਉਂਕਿ ਵੀਡੀਓ ਦੇ ਵਿੱਚ ਬਲੈਕ ਕਲਰ ਤੇ ਡਿਜ਼ਾਈਨ ਜਿਹੜਾ ਬਣਾਇਆ ਹੋਇਆ ਨਜ਼ਰ ਨਹੀਂ ਆਉਂਦਾ, ਤੇ ਬਲੈਕ ਤੇ ਮੈਂ ਬਣਾਇਆ ਹੋਇਆ ਹੈ ਉਹ ਤੁਹਾਨੂੰ ਬਾਅਦ ਵਿੱਚ ਦਿਖਾਉਂਦੀ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਸੌਖਾ ਡਿਜ਼ਾਈਨ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਬਲੈਕ ਤੇ ਬਣਾਉਣਾ ਥੋੜ੍ਹਾ ਔਖਾ ਹੁੰਦਾ ਆ ਕਿ ਬਲੈਕ ਤੇ ਡਿਜ਼ਾਈਨ ਜਿਹੜੇ ਬਹੁਤੇ ਨਜ਼ਰ ਨਹੀਂ ਆਉਂਦੇ, ਨਾਲੇ ਬਲੈਕ ਤੇ ਜਿਹੜਾ ਆਪਾਂ ਮਤਲਬ ਬਹੁਤੇ ਹਨੇਰੇ ਵਿੱਚ ਬਹਿ ਕੇ ਵੀ ਨਹੀਂ ਬਣਾ ਸਕਦੇ, ਰੋਸ਼ਨੀ ਵਿੱਚ ਬਲੈਕ ਜਿਹੜੀ ਵੂਲ ਆ ਉਹਦੇ ਤੇ ਡਿਜ਼ਾਈਨ ਸਾਡੇ ਕੋਲ ਬਣਦੇ ਨੇ। ਤੇ ਇਸ ਲਈ ਮੈਂ ਬਲੈਕ ਕਲਰ ਦਾ ਡਿਜ਼ਾਈਨ ਅੱਜ ਲੈ ਕੇ ਆਈ ਹਾਂ। ਬਹੁਤ ਹੀ ਡਿਮਾਂਡ ਆਉਂਦੀ ਹੈ ਕਿ ਬਲੈਕ ਕਲਰ ਦਾ ਡਿਜ਼ਾਈਨ ਦੱਸੋ। ਤੇ ਇਹ ਉਹਦੇ ਵਿੱਚ ਜਿਹੜੇ ਕੁੰਡੇ ਨੇ ਉਹ ਪੈਣੇ ਨੇ ਦੋ ਦੋ ਦੇ ਹਿਸਾਬ ਨਾਲ। ਤੇ ਮੈਂ ਇੱਥੇ ਆ ਬਾਰਡਰ ਪਹਿਲਾਂ ਦਾ ਹੀ ਬਣਿਆ ਹੋਇਆ ਆ। ਬਾਰਡਰ ਦੀ ਵੀਡੀਓ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤੇ ਮੈਂ ਲਿੰਕ ਜਿਹੜਾ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗੀ, ਤੁਸੀਂ ਉੱਥੋਂ ਬਾਰਡਰ ਦੀ ਵੀਡੀਓ ਦੇਖ ਸਕਦੇ ਹੋ। ਬਹੁਤ ਹੀ ਸੌਖਾ ਡਿਜ਼ਾਈਨ ਆ, 10 ਸਲਾਈਆਂ ਦਾ ਡਿਜ਼ਾਈਨ ਆ ਤੇ 10 ਸਲਾਈਆਂ ਦੇ ਵਿੱਚੋਂ 6 ਸਲਾਈਆਂ ਜਿਹੜੀਆਂ ਉਹ ਉਲਟੀਆਂ ਸਿੱਧੀਆਂ ਬਣਨੀਆਂ ਨੇ ਤੇ 4 ਸਲਾਈਆਂ ਦੇ ਵਿੱਚ ਡਿਜ਼ਾਈਨ ਬਣੇਗਾ। ਸਭ ਤੋਂ ਪਹਿਲਾਂ ਆਪਾਂ 4 ਸਲਾਈਆਂ ਜਿਹੜੀਆਂ ਸਿੱਧੀਆਂ ਸਿੱਧੀਆਂ ਬਣਾ ਲੈਣੀਆਂ ਨੇ। ਸਿੱਧੇ ਪਾਸਿਓਂ ਪੂਰੀ ਸਿਲਾਈ ਬਾਰਡਰ ਬਣਾਉਣ ਤੋਂ ਬਾਅਦ, ਬਾਰਡਰ ਤੁਸੀਂ ਜ਼ਰੂਰ ਬਣਾ ਲਿਓ, ਬਾਰਡਰ ਬਣਾਉਣ ਤੋਂ ਬਾਅਦ ਸਿੱਧੀ ਸਿਲਾਈ ਜਿਹੜੀ ਪਹਿਲੀ ਆ ਸਿੱਧੀ ਸਿੱਧੀ ਬਣਾ ਲੈਣੀ ਆ। 4 ਸਲਾਈਆਂ ਬਣਾਉਣੀਆਂ ਆਪਾਂ ਗੈਪ ਵਾਸਤੇ। ਬਹੁਤ ਹੀ ਪਿਆਰਾ ਡਿਜ਼ਾਈਨ ਬਣੇਗਾ ਤੇ ਹੈ ਵੀ ਬਹੁਤ ਹੀ ਸੌਖਾ ਆ। ਪਹਿਲੀਆਂ 4 ਸਲਾਈਆਂ ਜਿਹੜੀਆਂ ਆਪਾਂ ਸਿੱਧੀਆਂ ਸਿੱਧੀਆਂ ਬਣਾ ਲੈਣੀਆਂ, ਪਹਿਲੀ ਸਿੱਧੀ, ਫਿਰ ਦੂਸਰੀ ਉਲਟੀ, ਤੀਸਰੀ ਸਿੱਧੀ, ਚੌਥੀ ਉਲਟੀ। ਇਸ ਤਰੀਕੇ ਦੇ ਨਾਲ ਆਪਾਂ 4 ਸਲਾਈਆਂ ਪਹਿਲਾਂ ਬਣਾ ਲੈਣੀਆਂ ਨੇ। ਬਹੁਤ ਹੀ ਜ਼ਿਆਦਾ ਸੌਖਾ ਡਿਜ਼ਾਈਨ ਆ ਤੇ ਬਲੈਕ ਤੇ ਬਹੁਤ ਪਿਆਰਾ ਲੱਗਦਾ ਹੈ ਬਣਿਆ ਹੋਇਆ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਤੁਹਾਨੂੰ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਵੀ ਦੱਸਿਓ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ ਹੈ। ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਆਪਾਂ ਬਲੈਕ ਕੋਟੀਆਂ ਤੇ ਪਾ ਸਕਦੇ ਹਾਂ, ਨਾਲੇ ਵਧੀਆ ਤਰੀਕੇ ਦੇ ਨਾਲ ਨਜ਼ਰ ਵੀ ਆਉਂਦੇ ਆ ਤੇ ਨਾਲੇ ਬਣਾਉਣ ਵਿੱਚ ਵੀ ਸੌਖੇ ਨੇ। ਹੁਣ ਦੂਸਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲਈ ਆ ਤੇ ਤੀਸਰੀ ਸਿਲਾਈ ਆਪਾਂ ਫਿਰ ਸਿੱਧੀ ਸਿੱਧੀ ਬਣਾਵਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਆ, ਜਦੋਂ ਤੁਸੀਂ ਵੇਖੋਗੇ ਤੇ ਬਹੁਤ ਪਿਆਰਾ ਲੱਗੇਗਾ। ਤੇ ਲੇਡੀਜ਼ ਦੀ ਕੋਟੀ ਤੇ ਵਾਲਾ ਡਿਜ਼ਾਈਨ ਸਪੈਸ਼ਲੀ ਪਏਗਾ, ਜੈਂਟਸ ਕੋਟੀ ਤੇ ਡਿਜ਼ਾਈਨ ਨਹੀਂ ਪਏਗਾ ਕਿਉਂਕਿ ਇਹਦੇ ਵਿੱਚ ਜਾਲੀ ਪੈਂਦੀ ਆ। ਤੇ ਲੇਡੀਜ਼ ਦੇ ਆਪਾਂ ਕੋਟੀ ਤੇ, ਜੈਕਟ ਤੇ, ਕੁੜੀਆਂ ਦੀ ਫਰੋਕ ਤੇ, ਸਕੀਵੀ ਤੇ ਵੀ ਇਹ ਵਾਲਾ ਡਿਜ਼ਾਈਨ ਪਾਵਾਂਗੇ ਤੇ ਬਹੁਤ ਹੀ ਸੋਹਣਾ ਲੱਗੂਗਾ। ਤੀਸਰੀ ਸਿਲਾਈ ਬਣਾ ਲਈ ਸਿੱਧੀ ਸਿੱਧੀ। ਹੁਣ ਚੌਥੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲੈਣੀ ਆ। ਤੇ ਇੱਕ ਚੀਜ਼ ਇਹਦੇ 'ਚ ਹੋਰ ਆ ਕਿ ਇਹਦੇ ਵਿੱਚ ਉਲਟੀਆਂ ਸਿਲਾਈਆਂ ਵੀ ਤਕਰੀਬਨ ਉਲਟੀਆਂ ਹੀ ਬਣਨੀਆਂ ਨੇ, ਉਲਟੀ ਸਿਲਾਈ ਦੇ ਵਿੱਚ ਡਿਜ਼ਾਈਨ ਨਹੀਂ ਬਣਨਾ, ਸਿੱਧੀ ਸਿੱਧੀ ਸਿਲਾਈ 'ਚ ਡਿਜ਼ਾਈਨ ਬਣਨਾ ਹੈ।
ਹੁਣ ਆਪਾਂ ਬਣਾ ਲਈ ਆ ਡਿਜ਼ਾਈਨ ਦੀ ਚੌਥੀ ਸਿਲਾਈ ਜਿਹੜੀ ਆ ਉਲਟੇ ਪਾਸਿਓਂ ਪੂਰੀ ਉਲਟੀ ਉਲਟੀ ਬਣਾ ਲਈ ਆ। ਇਹ ਹੁਣ 4 ਸਿਲਾਈਆਂ ਆਪਾਂ ਬਣਾ ਲਈਆਂ ਆ ਗੈਪ ਵਾਸਤੇ। ਤੁਸੀਂ ਜੇਕਰ ਵੱਧ ਗੈਪ ਪਾਉਣਾ ਚਾਹੁੰਦੇ ਹੋ ਵੱਧ ਵੀ ਪਾ ਸਕਦੇ ਹੋ, ਵੈਸੇ 4 ਬਹੁਤ ਆ। 4 ਸਿਲਾਈਆਂ ਬਣਾ ਲਈਆਂ ਗੈਪ ਵਾਸਤੇ। ਹੁਣ ਆ ਗਏ ਆ ਪੰਜਵੀਂ ਸਿਲਾਈ ਤੇ ਡਿਜ਼ਾਈਨ ਬਣਾਉਣ ਵਾਸਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ ਆ ਤੇ 2 ਕੁੰਡਿਆਂ ਨੂੰ ਇਕੱਠੇ ਬੁਣ ਲੈਣਾ। ਇੱਥੇ ਇੱਕ ਜਾਲੀ ਪੈ ਗਈ, ਬਸ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆ ਸਾਰਾ, ਤੁਸੀਂ ਧਿਆਨ ਨਾਲ ਵੇਖਣਾ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ ਹੈ ਤੇ 2 ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਇੱਥੇ ਹੁਣ ਇੱਕ ਜਾਲੀ ਪੈ ਕੇ ਕੁੰਡਾ ਵੱਧ ਰਿਹਾ ਤੇ ਇੱਕ ਕੁੰਡਾ ਘੱਟ ਰਿਹਾ। ਪੂਰੀ ਸਿਲਾਈ ਜਿਹੜੀ ਆਪਾਂ ਇਸੇ ਤਰੀਕੇ ਦੇ ਨਾਲ ਹੀ ਬਣਾ ਲੈਣੀ ਆ। ਇੱਕ ਜਾਲੀ ਪਾਉਂਦੇ ਜਾਣਾ ਤੇ ਇੱਕ ਕੁੰਡਾ ਜਿਹੜਾ ਘਟਾਉਂਦੇ ਜਾਣਾ। ਇਸ ਤਰ੍ਹਾਂ ਵੀ ਜਾਲੀ ਪਾ ਸਕਦੇ ਜੇ, ਜਿਵੇਂ ਤੁਹਾਨੂੰ ਆਸਾਨ ਲੱਗਦਾ ਉਸੇ ਤਰ੍ਹਾਂ ਪਾ ਸਕਦੇ ਜੇ। ਆਹ ਵੇਖੋ, ਜਾਲੀ ਪਾ ਲਈ, ਫਿਰ 2 ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਫਿਰ ਜਾਲੀ ਪਾ ਲਈ, 2 ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਲਾਸਟ ਤੇ ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਇਹ ਹੁਣ ਡਿਜ਼ਾਈਨ ਦੀ ਪੰਜਵੀਂ ਸਿਲਾਈ ਬਣ ਗਈ ਆ ਤੇ ਹੁਣ ਆ ਗਏ ਛੇਵੀਂ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲੈਣਾ ਆ, ਬਾਕੀ ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲੈਣੀ ਆ। ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਆ, ਉਲਟੀਆਂ ਸਿਲਾਈਆਂ ਜਿਹੜੀਆਂ ਉਹ ਉਲਟੀਆਂ ਉਲਟੀਆਂ ਹੀ ਬਣਨੀਆਂ ਨੇ। ਪੂਰੀ ਸਿਲਾਈ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਲਾਂਗੇ। ਬਹੁਤ ਪਿਆਰਾ ਜਿਹਾ ਡਿਜ਼ਾਈਨ ਬਣਦਾ ਹੈ ਤੇ ਤੁਸੀਂ ਇਸ ਨੂੰ ਵਾਈਟ ਤੇ ਵੀ ਬਣਾ ਸਕਦੇ ਹੋ। ਜੇਕਰ ਵਾਈਟ ਤੇ ਬਣਾਓਗੇ, ਵਾਈਟ ਤੇ ਵੀ ਬਹੁਤ ਸੋਹਣਾ ਲੱਗੇਗਾ ਤੇ ਬਲੈਕ ਤੇ ਵੀ ਬਹੁਤ ਸੋਹਣਾ ਲੱਗਦਾ। ਹੋਰ ਕਿਸੇ ਕਲਰ ਤੇ ਬਣਾਉਣਾ ਚਾਹੁੰਦੇ ਹੋ ਤੇ ਉਹਦੇ ਤੇ ਵੀ ਬਣਾ ਸਕਦੇ ਹੋ। ਇਹ ਹੁਣ ਸਾਡੀਆਂ 6 ਸਿਲਾਈਆਂ ਬਣ ਗਈਆਂ। ਹੁਣ ਆ ਗਏ ਸੱਤਵੀਂ ਸਿਲਾਈ ਤੇ। ਸੱਤਵੀਂ ਸਿਲਾਈ ਧਿਆਨ ਨਾਲ ਦੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ ਹੈ, ਉਲਟੇ ਵਾਂਗੂ ਬੁਣਨਾ ਹੈ, 2 ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਫਿਰ 2 ਕੁੰਡਿਆਂ ਤੋਂ ਇੱਕ ਕੁੰਡਾ ਕਰਤਾ। ਇੱਥੇ ਕੋਈ ਵੀ ਕੁੰਡਾ ਵਧਾਉਣਾ ਨਹੀਂ ਆ, ਬਸ 2 ਕੁੰਡਿਆਂ ਤੋਂ ਇੱਕ ਕੁੰਡਾ ਕਰਦੇ ਜਾਣਾ। ਡਿਜ਼ਾਈਨ ਦੀ ਇਹ ਸੱਤਵੀਂ ਸਿਲਾਈ ਬਣ ਰਹੀ ਆ। 2 ਕੁੰਡਿਆਂ ਤੋਂ ਇੱਕ ਕੁੰਡਾ ਆਪਾਂ ਪੂਰੀ ਸਿਲਾਈ ਦੇ ਵਿੱਚ ਕਰ ਲੈਣਾ। ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਸਿੱਧਾ ਬਣਾ ਲੈਣਾ। ਹੁਣ ਆ ਗਏ ਡਿਜ਼ਾਈਨ ਦੀ ਅੱਠਵੀਂ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲੈਣਾ ਹੈ, ਫਿਰ ਇੱਕ ਕੁੰਡਾ ਉਲਟਾ, ਇੱਕ ਕੁੰਡਾ ਉਲਟਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਉਲਟਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਉਲਟਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਉਲਟਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਉਲਟਾ। ਜਿਹੜੇ ਕੁੰਡੇ ਆਪਾਂ ਸਿੱਧੀ ਸਿਲਾਈ ਦੇ ਵਿੱਚ ਘਟਾ ਦਿੱਤੇ ਸੀ, ਹੁਣ ਇੱਕ ਇੱਕ ਜਾਲੀ ਪਾ ਕੇ ਆਪਾਂ ਇਹ ਕੁੰਡੇ ਜਿਹੜੇ ਆ ਪੂਰੇ ਕਰ ਰਹੇ। ਇੱਥੇ ਲਾਸਟ ਤੇ ਇੱਕ ਜਾਲੀ ਧਿਆਨ ਨਾਲ ਪਾ ਲਿਓ, ਜਾਂ ਸਟਾਰਟਿੰਗ ਤੇ ਜਾਲੀ ਪਾ ਲਿਓ ਜਾਂ ਲਾਸਟ ਤੇ ਪਾ ਲਿਓ। ਜੇਕਰ ਤੁਸੀਂ ਸਟਾਰਟਿੰਗ ਤੇ ਪਾਈ ਆ, ਫਿਰ ਲਾਸਟ ਤੇ ਨਹੀਂ ਪਾਉਣੀ। ਜੇ ਸਟਾਰਟਿੰਗ ਤੇ ਇੱਕ ਕੁੰਡਾ ਜਿਸ ਤਰ੍ਹਾਂ ਮੈਂ ਇੱਥੇ ਉਲਟਾ ਬਣਾਇਆ ਸੀ, ਫਿਰ ਤੁਸੀਂ ਲਾਸਟ ਤੇ ਜਾਲੀ ਪਾਉਣੀ ਹੈ, ਫਿਰ ਇੱਕ ਕੁੰਡਾ ਲਾਸਟ ਤੇ, ਫਿਰ ਉਲਟਾ। ਉਹਦੇ ਨਾਲ ਫਿਰ ਕੁੰਡੇ ਜਿਹੜੇ ਪੂਰੇ ਰਹਿਣਗੇ, ਘਟਣਗੇ ਨਹੀਂ। ਹੁਣ ਆ ਗਏ ਨੌਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਸਿੱਧੇ ਸਿੱਧੇ ਬਣਾਉਣੇ ਆ ਨੌਵੀਂ ਸਿਲਾਈ ਦੇ ਵਿੱਚ। ਇਹ ਡਿਜ਼ਾਈਨ ਦੀ ਸਾਡੀ ਨੌਵੀਂ ਸਿਲਾਈ ਬਣ ਰਹੀ ਆ। ਪਹਿਲਾ ਕੁੰਡਾ ਉਤਾਰ ਕੇ ਬਾਕੀ ਸਾਰੇ ਕੁੰਡੇ ਸਿੱਧੇ ਸਿੱਧੇ ਬਣਾ ਲੈਣੇ ਨੇ। ਬਹੁਤ ਸੋਹਣਾ ਡਿਜ਼ਾਈਨ ਲੱਗਦਾ ਹੈ ਬਣਿਆ ਹੋਇਆ। ਹੁਣ ਆ ਗਏ ਹਾਂ 10ਵੀਂ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਸਾਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲੈਣੀ ਹੈ। ਕੋਈ ਵੀ ਕੁੰਡਾ ਨਹੀਂ ਘਟਾਉਣਾ, ਕੋਈ ਵਧਾਉਣਾ ਨਹੀਂ ਆ। ਪੂਰੀ ਸਿਲਾਈ ਜਿਹੜੀ ਆ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਆ। ਤੇ ਇਹੀ 10 ਸਿਲਾਈਆਂ ਦਾ ਡਿਜ਼ਾਈਨ ਆ। ਫੇਰ 4 ਸਿਲਾਈਆਂ ਜਿਹੜੀਆਂ ਉਲਟੀਆਂ ਸਿੱਧੀਆਂ ਬਣਨੀਆਂ ਨੇ ਗੈਪ ਵਾਸਤੇ। ਗੈਪ ਵਾਸਤੇ ਤੁਸੀਂ ਆਪਣੀ ਮਰਜ਼ੀ ਦੇ ਨਾਲ ਵੱਧ ਘੱਟ ਵੀ ਬਣਾ ਸਕਦੇ ਹੋ ਤੇ 4 ਵੀ ਬਣਾ ਸਕਦੇ ਹੋ, 2 ਵੀ ਬਣਾ ਸਕਦੇ। ਜੇ ਤੁਸੀਂ ਕੋਲ ਕੋਲ ਡਿਜ਼ਾਈਨ ਬਣਾਉਣਾ ਹੈ, ਫਿਰ ਜ਼ਿਆਦਾ ਜਾਲੀ ਲੱਗੇਗੀ। ਇਹ ਵੇਖੋ, ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਇਸ ਤਰੀਕੇ ਦੇ ਨਾਲ ਨਜ਼ਰ ਆਉਂਦਾ। ਹੁਣ ਮੈਂ ਤੁਹਾਨੂੰ ਬਲੈਕ ਤੇ ਦਿਖਾਉਂਦੀ ਹਾਂ। ਇਹ ਵੇਖੋ, ਬਲੈਕ ਤੇ ਬਣਿਆ ਹੋਇਆ ਵੀ ਇਸ ਤਰ੍ਹਾਂ ਨਾਲ ਇਹ ਡਿਜ਼ਾਈਨ ਨਜ਼ਰ ਆਉਂਦਾ ਹੈ। ਪੂਰਾ ਉੱਪਰ ਨਜ਼ਰ ਆਉਂਦਾ ਹੈ ਬਲੈਕ ਦੇ। ਵੇਖੋ, ਵੀਡੀਓ ਦੇ ਵਿੱਚ ਵੀ ਪੂਰਾ ਵਿਜ਼ੀਬਲ ਹੋ ਰਿਹਾ ਹੈ ਤੇ ਬਹੁਤ ਹੀ ਸੋਹਣਾ ਲੱਗਦਾ ਹੈ ਡਿਜ਼ਾਈਨ। ਜੇਕਰ ਤੁਹਾਨੂੰ ਵੀ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।